ਇਨ ਦੀ ਈਅਰ ਉੱਨੀ ਸੌ ਇਕਾਨਵੇਂ ਮੇਰੇ ਕਜ਼ਨ ਦਾ ਵਿਆਹ ਸੀਗਾ। ਉਹਨਾਂ ਦਿਨਾਂ ਦੇ ਵਿੱਚ ਹਿੰਦੂ ਮੈਰਿਜਸ ਦੇ ਵਿੱਚ ਖਾਣੇ ਦੇ ਵਿੱਚ ਇੱਕ ਮਿੱਠਾ ਪਾਨ ਹੋਣਾ ਇੱਕ ਆਮ ਜਿਹੀ ਗੱਲ ਹੈ। ਮੈਂ ਉਸ ਟਾਈਮ ਨੌਂ ਸਾਲ ਦਾ ਸੀ ਔਰ ਮੇਰੇ ਸਾਰੇ ਕਜ਼ਨਸ ਨੇ ਉਸ ਟਾਈਮ ਵਿਆਹ ਦੀ ਰਿਸੈਪਸ਼ਨ ਦੇ ਵਿੱਚ ਖਾਣੇ ਤੋਂ ਬਾਅਦ ਪਾਨ ਖਾਇਆ। ਜਦੋਂ ਮੇਰੇ ਖਾਣ ਦੀ ਵਾਰੀ ਆਈ, ਮੈਂ ਵੇਟਰ ਕੋਲ ਗਿਆ, ਪਤਾ ਨਹੀਂ ਵੇਟਰ ਨੇ ਦਿੱਤਾ ਨਹੀਂ, ਪਤਾ ਨਹੀਂ ਉਹਦੇ ਕੋਲ ਖਤਮ ਹੋ ਗਿਆ। ਤਾਂ ਜਦੋਂ ਬੱਚੇ ਨੂੰ ਕੋਈ ਚੀਜ਼ ਨਾ ਮਿਲੇ ਤਾਂ ਉਹ ਕੀ ਕਰਦਾ ਹੈ? ਜਾਏਗਾ ਆਪਣੇ ਮੰਮਾ ਕੋਲ ਜਾਂ ਪਾਪਾ ਕੋਲ। ਮੈਂ ਵੀ ਆਪਣੇ ਪਾਪਾ ਕੋਲ ਗਿਆ ਕਿ ਜੀ, ਮੈਂ ਪਾਨ ਖਾਣਾ ਹੈ, ਮੈਨੂੰ ਵੇਟਰ ਤੋਂ ਲੈ ਕੇ ਦਿਓ। ਮੇਰੇ ਪਾਪਾ ਨੇ ਇਕਾਨਵੇਂ ਚ ਮੈਨੂੰ ਕਿਹਾ ਸੀ ਕਿ ਬੱਚੇ, ਗੰਦੀ ਚੀਜ਼ ਹੁੰਦੀ ਹੈ ਇਹ, ਤੂੰ ਜ਼ਿੰਦਗੀ 'ਚ ਕਦੀ ਨਹੀਂ ਖਾਣੀ। ਪਾਨ ਖਾਣ ਵਾਲੇ ਦੇ ਦੰਦ ਵੀ ਖਰਾਬ ਹੋ ਜਾਂਦੇ ਆ, ਉਹਦਾ ਬੁੱਲ੍ਹ ਵੀ ਖਰਾਬ ਹੋ ਜਾਂਦੇ ਆ ਔਰ ਸਮਾਜ ਦੇ ਵਿੱਚ ਉਹਦੀ ਕੋਈ ਰਿਸਪੈਕਟ ਵੀ ਨਹੀਂ ਹੁੰਦੀ। ਮੈਨੂੰ ਇਕਾਨਵੇਂ ਦੇ ਵਿੱਚ ਮੇਰੇ ਪਾਪਾ ਨੇ ਸਮਝਾਇਆ ਸੀ। ਅੱਜ ਦੋ ਹਜ਼ਾਰ ਪੱਚੀ ਹੋ ਗਿਆ, ਮੈਂ ਅੱਜ ਤੱਕ ਮਿੱਠਾ ਪਾਨ ਵੀ ਨਹੀਂ ਖਾ ਕੇ ਦੇਖਿਆ। ਕਾਰਨ ਕੀ ਹੈ? ਸਾਨੂੰ ਐਸਟੈਬਲਿਸ਼ ਕਰਨਾ ਸਾਡੇ ਪੇਰੈਂਟਸ ਨੇ ਬੰਦ ਕਰ ਦਿੱਤਾ।